ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਪੰਜਾਬੀਓ ਕਿ ਆਪਣੇ ਯੂਪੀ ਦੇ ਪੀਲੀਭੀਤ ਇਲਾਕੇ 'ਚ ਆਪਣਾ 3000 ਸਿੱਖ ਇੱਕੋ ਦਿਨ 'ਚ ਕਨਵਰਟ ਹੋ ਗਿਆ, ਕ੍ਰਿਸਚਨ ਬਣ ਗਿਆ। ਤੇ ਇਹ ਅੱਗ ਦੇਖ ਲਓ, ਪੰਜਾਬ ਤੋਂ ਸ਼ੁਰੂ ਹੋਈ ਤੇ ਜਿੱਥੇ ਜਿੱਥੇ ਸਿੱਖ ਪਾਪੂਲੇਸ਼ਨ ਆ, ਉੱਥੇ ਉੱਥੇ ਜਾ ਕੇ ਤੇ ਇਹ ਕੰਮ ਵੱਧਦਾ ਜਾ ਰਿਹਾ। ਤੇ ਇਹ ਦੇਖ ਲਓ, ਟਾਰਗੇਟ ਕੱਲੀ ਸਿੱਖ ਆਬਾਦੀ ਹੁੰਦੀ ਹੈ, ਹੋਰ ਕੋਈ ਨਾ ਕੋਈ ਮੁਸਲਿਮ ਕਨਵਰਟ ਹੋ ਰਿਹਾ, ਸਿੱਖ ਤੇ ਹਿੰਦੂ ਹੋ ਰਹੇ ਆ, ਹਿੰਦੂ ਵੀ ਹੋ ਰਹੇ ਆ ਤੇ ਸਿੱਖ ਵੀ। ਹੁਣ ਪੰਜਾਬ ਦੇ ਵਿੱਚ ਦੇਖ ਲਓ ਤੁਸੀਂ, ਪੰਜਾਬ 'ਚ ਜਿੱਥੇ ਜਿੱਥੇ ਸ਼ਹਿਰਾਂ ਦੇ ਵਿੱਚ ਇਹ ਜ਼ਿਆਦਾ ਪ੍ਰੋਬਲਮ ਸੀ ਪਹਿਲਾਂ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਆਪਣੇ ਐ ਨਾ 10 ਸਾਲ ਪਹਿਲਾਂ ਦੀ ਗੱਲ ਹੈ, ਇਹ ਗੱਲਾਂ 'ਚ ਕੋਈ ਧਿਆਨ ਹੀ ਨਹੀਂ, ਆਪਣਾ ਸਿੱਖ ਵੀ ਨਹੀਂ ਦੇ ਰਿਹਾ, ਨਾ ਕੋਈ ਹਿੰਦੂ ਸੰਸਥਾ ਅੱਗੇ ਆ ਰਹੀ ਹੈ ਤੇ ਧਿਆਨ ਦੇ ਰਹੀ ਹੈ। 10 ਸਾਲ ਪਹਿਲਾਂ ਪੰਜਾਬੀਓ ਆਪਣੇ ਬੱਸਾਂ 'ਚ, ਅੱਡਿਆਂ ਤੇ ਇਦਾਂ ਹੀ ਕਿਤਾਬਾਂ ਵੰਡਦੇ ਸੀ ਇਹ ਲੋਕ, ਇਦਾਂ ਹੀ ਫ੍ਰੀ ਦੇ ਦਿੰਦੇ ਸੀ, ਲੋਕਾਂ 'ਚ ਵੰਡਦੇ ਸੀ। ਤੇ ਉਹ ਕਿਤਾਬਾਂ ਹੁੰਦੀਆਂ ਸੀ ਯਿਸੂ ਮਸੀਹ ਬਾਰੇ, ਕ੍ਰਿਸਚੀਅਨਟੀ ਬਾਰੇ। ਤੇ ਉਹ ਇਦਾਂ ਆਮ ਹੀ ਲੋਕਾਂ ਦੇ ਵਿੱਚ ਵੰਡੀਆਂ ਗਈਆਂ ਤੇ ਲੋਕ ਆਉਂਦੇ ਜਾਂਦੇ ਬੱਸਾਂ 'ਚ ਬਹਿ ਕੇ ਪੜ੍ਹਨ ਲੱਗ ਗਏ, ਪੜ੍ਹਦੇ ਰਹੇ। ਤੇ ਉਹਦੇ ਤੋਂ ਲੋਕਾਂ 'ਚ ਕਿਉਰਿਓਸਿਟੀ ਵਧੀ ਕਿ ਕੀ ਚੀਜ਼ ਹੈ, ਇਹਦੇ ਬਾਰੇ ਰਿਸਰਚ ਕੀਤੀ ਜਾਵੇ। ਜਦੋਂ ਉਹਨਾਂ ਦਾ ਇੱਕ ਬੇਸ ਤਿਆਰ ਹੋ ਗਿਆ, ਲੋਕਾਂ ਦੇ ਵਿੱਚ ਇਹਦੇ ਬਾਰੇ ਥੋੜ੍ਹੀ ਬਹੁਤ ਨੌਲੇਜ ਹੋਣ ਲੱਗ ਗਈ, ਤੇ ਇਹ ਚੀਜ਼ ਜਦੋਂ ਲੋਕਾਂ ਦੇ ਦਿਮਾਗਾਂ ਦੇ ਵਿੱਚ ਆ ਗਈ ਵੀ ਇਹ ਵੀ ਇੱਕ ਈਸਾਈ ਧਰਮ ਵੀ ਹੈ, ਕਿਉਂਕਿ 10, 12, 15 ਸਾਲ ਪਹਿਲਾਂ ਦੀ ਗੱਲ ਹੈ। ਤੇ ਜਦੋਂ ਬੇਸ ਬਣ ਗਿਆ, ਫਿਰ ਹੋਰ ਕਿਤਾਬਾਂ ਆਈਆਂ। ਬੜੇ ਤਰੀਕੇ ਨਾਲ ਇਹ ਕੰਮ ਕਰ ਰਹੇ ਆ ਆਪਣੇ ਲੋਕ। ਪੰਜਾਬੀ ਤਾਂ ਸੁੱਤੇ ਪਏ ਆ, ਨਾ ਕੋਈ ਸਿੱਖ ਜਾਗਦਾ, ਨਾ ਕੋਈ ਹਿੰਦੂ ਜਾਗਦਾ ਆਪਣਾ ਪੰਜਾਬੀ। ਤੇ ਇਹਨਾਂ ਨੇ ਉੱਥੋਂ ਬੇਸ ਤਿਆਰ ਕਰਕੇ ਫਿਰ ਇਹਨਾਂ ਤਿੰਨ ਕਿਤਾਬਾਂ ਹੋਰ ਛਪਾਈਆਂ ਪੰਜਾਬੀ 'ਚ। ਉਹ ਬਹੁਤ ਵੱਡੇ ਪੱਧਰ ਤੇ ਵੰਡੀਆਂ ਗਈਆਂ। ਉਹਦੇ ਵਿੱਚ ਦੱਸਿਆ ਗਿਆ ਚੰਗਿਆਈ ਕੀ ਹੁੰਦੀ ਹੈ, ਕ੍ਰਿਸਚੀਅਨਟੀ ਦੇ ਬਾਰੇ ਉਹਦੇ ਵਿੱਚ ਕਾਫੀ ਡਿਟੇਲ 'ਚ ਲਿਖਿਆ ਗਿਆ ਕਿ ਜਿਹਨੂੰ ਚੰਗਿਆਈ ਮਿਲਦੀ ਆ, ਉਹਨੂੰ ਕੋਈ ਬਿਮਾਰੀ ਨਹੀਂ ਲੱਗਦੀ ਤੇ ਹੋਰ ਕੋਈ ਕਸ਼ਟ ਨਹੀਂ ਆਉਂਦਾ। ਫਿਰ ਇਦਾਂ ਦੀਆਂ ਗੱਲਾਂ ਦਾ ਬੇਸ ਬਣਾ ਕੇ ਇਹਨਾਂ ਨੇ ਆਪਦੇ ਏਜੰਟ ਭੇਜੇ ਤੇ ਏਜੰਟ ਭੇਜੇ ਤੇ ਉੱਥੋਂ ਫਿਰ ਇਹਨਾਂ ਨੇ ਉਹੀ ਲੋਕ ਪਿਕ ਕੀਤੇ ਪੰਜਾਬ ਦੇ, ਉਹਨਾਂ ਦਾ ਨਾਮ ਨਹੀਂ ਚੇਂਜ ਕੀਤਾ, ਪਹਿਰਾਵਾ ਚੇਂਜ ਨਹੀਂ ਕੀਤਾ, ਜਿਵੇਂ ਹੈਗੇ ਸੀ ਉਵੇਂ ਹੀ ਇਹਨਾਂ ਨੇ ਆਪਣੇ ਦੇ ਬਣਾ ਕੇ ਪਾਦਰੀ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਤੇ ਜੇ ਜਿਵੇਂ ਕੋਈ ਪਵਨ ਸ਼ਰਮਾ ਸੀ, ਉਹ ਪਵਨ ਸ਼ਰਮਾ ਹੀ ਰਹਿ ਗਿਆ, ਨਾਂ ਬਿਲਕੁਲ ਚੇਂਜ ਨਹੀਂ ਕੀਤਾ। ਜਾਂ ਕੋਈ ਬਲਵਿੰਦਰ ਸਿੰਘ ਸੀ, ਕੋਈ ਜੋਗਿੰਦਰ ਸਿੰਘ ਸੀ, ਉਹ ਨਾਂ ਉਹੀ ਰਹਿ ਗਏ, ਪੱਗ ਵੀ ਸਿਰ ਤੇ ਰਹਿ ਗਈ, ਦਾੜ੍ਹੀ ਕੇਸ ਵੀ ਕਈਆਂ ਦੇ ਰੱਖੇ ਆ। ਤੇ ਇਹ ਆਪਣੇ ਲੋਕੀ ਹੈ ਖੁੱਲ੍ਹੇ ਦਿਲ ਵਾਲੇ, ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਉਹ ਆਪਦਾ ਕੰਮ ਕਰਨ ਲੱਗ ਗਏ, ਪਿੰਡਾਂ 'ਚ ਆਉਣ ਲੱਗ ਗਏ। ਪਿੰਡਾਂ 'ਚ ਕਿਉਂਕਿ ਨਾ ਤਾਂ ਹਿੰਦੂਇਜ਼ਮ ਦਾ ਕੋਈ ਪ੍ਰਚਾਰ ਹੈ ਤੇ ਨਾ ਸਿੱਖਇਜ਼ਮ ਦਾ ਪ੍ਰਚਾਰ ਤਾਂ ਹੈ ਹੀ ਨਹੀਂ ਬਿਲਕੁਲ ਪਿੰਡਾਂ 'ਚ ਆਪਣੇ। ਜਿਵੇਂ ਇਹ ਕਿਤਾਬਾਂ ਵੰਡਦੇ ਫਿਰਦੇ ਆ ਜਾਂ ਜਿਵੇਂ ਉਹਦੇ ਬਾਰੇ ਪ੍ਰਚਾਰ ਕਰਦੇ ਫਿਰਦੇ ਆ, ਇਦਾਂ ਦੀ ਕੋਈ ਆਪਣੇ ਦੋ ਧਰਮਾਂ 'ਚ ਤਾਂ ਹੈ ਹੀ ਨਹੀਂ, ਨਾ ਸਿੱਖੀ 'ਚ ਨਾ ਹਿੰਦੂ ਧਰਮ 'ਚ। ਤੇ ਇਹਨਾਂ ਦੇ ਵਿੱਚ ਕਿਤਾਬਾਂ ਪਿੰਡਾਂ 'ਚ ਵੰਡੀਆਂ ਤੇ ਆਪਣੇ ਜਾਤ ਪਾਤ ਦਾ ਪਵਾੜਾ ਜਿਹੜਾ ਇਹ ਆਪਣੀਆਂ ਜੜ੍ਹਾਂ 'ਚ ਬਹਿੰਦਾ ਜਾਂਦਾ। ਤੇ ਇਹਨਾਂ ਵੇਖਿਆ ਵੀ ਇਹ ਜਿਹੜੇ ਸੋ ਕੋਲਡ ਛੋਟੀ ਜਾਤੀ ਬਣਾ ਰੱਖੀ ਹੈ ਇਹ ਪਾਗਲ ਲੋਕਾਂ ਨੇ, ਤੇ ਉਹਨਾਂ ਦੇ ਸਿਵੇ ਵੀ ਅਲੱਗ ਆ ਤੇ ਉਹਨਾਂ ਦਾ ਸਾਰਾ ਸਿਸਟਮ ਹੀ ਅਲੱਗ ਆ, ਤੇ ਉਹਨਾਂ ਦੇ ਘਰ ਬਹੁਤ ਘੱਟ ਅਖੰਡ ਪਾਠ ਵਗੈਰਾ ਹੁੰਦੇ ਆ, ਕਿਉਂਕਿ ਉਹ ਵਿਚਾਰੇ ਹੈ ਹੀ ਇੰਨੇ ਗਰੀਬ ਆ, ਉਹਨਾਂ ਕੋਲੇ ਇੰਨਾ ਪ੍ਰਬੰਧ ਹੀ ਨਹੀਂ ਕਿ ਉਹ ਸਾਰਾ ਸਿਸਟਮ ਹੋ ਸਕੇ। ਇਹਨਾਂ ਨੇ ਉਹ ਬੰਦੇ ਟਾਰਗੇਟ ਕੀਤੇ ਵੀ ਤੁਹਾਡੇ ਘਰ ਬਣਾ ਦਿਆਂਗੇ, ਤੁਹਾਡੇ ਬੱਚੇ ਪੜ੍ਹਾ ਦਿਆਂਗੇ। ਤੇ ਉਹ ਬੰਦੇ ਵਿਚਾਰੇ ਅਨਪੜ੍ਹ ਲੋਕ ਸੀ, ਉਹਨਾਂ ਨੂੰ ਕੋਈ ਇੰਨੀ ਲੌਜਿਕ ਦੀ ਤਾਂ ਸਮਝ ਹੈ ਨਹੀਂ ਕਿ ਕੋਈ ਇਦਾਂ ਦਾ ਛੜੀ ਵੀ ਐ ਘੁਮਾਊ ਕੋਈ ਤੇ ਠੀਕ ਕਰ ਦੂ। ਜਾਂ ਹੁਣ ਇਹਨਾਂ ਦੀ ਉਹ ਪੋਲ ਵੈਸੇ ਹੌਲੀ ਹੌਲੀ ਖੁੱਲ ਰਹੀ ਹੈ। ਤੇ ਉਹ ਬੰਦਾ ਦੇਖ ਲਓ, ਪਾਦਰੀ ਫੜਿਆ ਵੀ ਆ ਜੇਲ੍ਹ 'ਚ ਆ, ਉਹ ਜਿਹੜਾ ਜਿਹਨੇ ਰੇਪ ਰੂਪ ਕੀਤੇ ਤੇ ਕਿੰਨਾ, ਉਹ ਤਾਂ ਬਦਲਿਆ ਨਹੀਂ। ਜਿਹੜਾ 24 ਘੰਟੇ ਇਸ ਚੀਜ਼ ਦਾ ਪ੍ਰਚਾਰ ਕਰਦਾ ਸੀ, ਉਹਦੇ ਦਿਮਾਗ 'ਚ ਤਾਂ ਅੱਜ ਵੀ ਬਲਾਤਕਾਰ ਤੇ ਗਲਤ ਕੰਮ ਤੇ ਕ੍ਰਾਈਮ ਸੀ, ਤੇ ਲੋਕਾਂ ਦੇ ਉਹ ਨਸ਼ੇ ਵੀ ਛਡਾ ਰਿਹਾ ਤੇ ਲੋਕਾਂ ਨੂੰ ਚੰਗਿਆਈਆਂ ਵੰਡਦਾ ਫਿਰਦਾ। ਚਲੋ ਆਪਾਂ ਉੱਥੇ ਹੀ ਆਈਏ ਆਪਣੇ ਟੌਪਿਕ ਤੇ। ਤੇ ਲੋਕਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ, ਗਰੀਬ ਲੋਕਾਂ ਨੂੰ। ਉਹਨਾਂ ਨੂੰ ਕੋਈ ਇੱਕ ਅੱਧਾ ਪਿੰਡ 'ਚ ਘਰ ਇਦਾਂ ਦਾ ਹੁੰਦਾ ਜਿਹੜਾ ਬਿਲਕੁਲ ਹੀ ਨਹੀਂ ਬਣਾ ਸਕਦਾ, ਉਹਨਾਂ ਦੇ ਘਰ ਬਣਾਏ। ਤੇ ਕਈਆਂ ਨੂੰ ਕਹਿ ਤਾ ਤੁਹਾਨੂੰ ਜੌਬ ਦਵਾਵਾਂਗੇ ਤੇ ਤੁਹਾਨੂੰ ਸਰਕਾਰੀ ਸਕੀਮਾਂ 'ਚ ਲਾਭ ਦਵਾਵਾਂਗੇ, ਤੁਹਾਨੂੰ ਪੈਸਾ ਵੀ ਦਿਆਂਗੇ, ਬੱਚੇ ਫ੍ਰੀ ਪੜ੍ਹਾ ਦਿਆਂਗੇ। ਇਦਾਂ ਦੇ ਲਾਲਚ ਦੇ ਕੇ, ਤੇ ਕਿਉਂਕਿ ਉਹ ਪਹਿਲਾਂ ਵੀ ਕਿਹੜਾ ਗੁਰੂ ਘਰ ਜਾਂਦੇ ਸੀ, ਉਹ ਚਲੋ ਹੈ ਫਿਰ ਵੀ ਸਿੱਖੀ ਦੇ ਵਿੱਚ ਗਿਣਤੀ ਸੀ ਉਹਨਾਂ ਦੀ। ਤੇ ਉਹ ਤਾਂ ਵਿਚਾਰੇ ਇੰਨੇ ਖੁਦ ਹੀ ਪਰੇਸ਼ਾਨ ਸੀ, ਉਹ ਨਾ ਤਾਂ ਗੁਰੂ ਘਰ ਜਾਂਦੇ ਸੀ ਜਾਂ ਜ਼ਿਆਦਾ ਗਰੀਬ ਜਿਹੜੇ ਆ ਉਹ ਮੰਦਿਰ ਵੀ ਨਹੀਂ ਜਾਂਦੇ ਸੀ। ਤੇ ਇਹਨਾਂ ਨੇ ਉਹਨਾਂ ਲੋਕਾਂ ਨੂੰ ਟਾਰਗੇਟ ਕਰਕੇ ਤੇ ਆਪਦੇ ਵਿੱਚ ਆਉਣਾ ਜਾਣਾ ਸ਼ੁਰੂ ਕਰਤਾ। ਤੇ 10 ਸਾਲ ਪਹਿਲਾਂ ਇਹਨਾਂ ਦੀ 1.5% ਪਾਪੂਲੇਸ਼ਨ ਸੀ ਪੰਜਾਬ 'ਚ। 10 ਸਾਲਾਂ ਦੇ ਵਿੱਚ, ਸ਼ਰਮ ਨਾਲ ਮਰਨ ਵਾਲੀ ਗੱਲ ਆ ਤੁਹਾਡੀ ਪੰਜਾਬੀਓ, 15% ਆ ਅੱਜ, 15%। ਹਿਸਾਬ ਲਾ ਲਓ ਤੁਸੀਂ, ਹਿੰਦੂ ਤੇ ਸਿੱਖ ਦੋਵੇਂ ਟੁੱਟੇ ਆ। ਤੇ ਸਿੱਖ ਜ਼ਿਆਦਾਤਰ ਉਹ ਟੁੱਟੇ ਆ ਜਿਹੜੇ ਬਿਲਕੁਲ ਗਰੀਬ ਨੇ, ਜੋ ਦਲਿਤ ਸਮਾਜ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਇਹ ਆਪਣੇ ਧਰਮਾਂ ਵਾਲੇ ਜਿਹੜੇ ਅੱਗੇ ਲੱਗੇ ਆਗੂ ਜੋ ਆ, ਉਹ ਸੁੱਤੇ ਪਏ ਉਹ ਇੱਕ ਦੂਜੇ ਨੂੰ। ਤੁਸੀਂ ਆਪਸ ਵਿੱਚ ਹੀ ਲੜ ਲੜ ਕੇ ਮਰ ਜਾਣਾ, ਤੁਹਾਡਾ ਬੇੜਾ ਗਰਕ ਇਹਨਾਂ ਦੂਜੀਆਂ ਨੇ, ਬਾਹਰ ਵਾਲੇ ਧਰਮਾਂ ਨੇ ਕਰ ਦੇਣਾ ਤੇ ਮੁੜ ਕੇ ਰੋਂਦੇ ਰਹੋ। ਤੇ ਹੁਣ ਆਈਏ ਆਪਾਂ ਜਿਹੜਾ 15% ਪਾਪੂਲੇਸ਼ਨ ਇਕੱਲੇ ਪੰਜਾਬ 'ਚ ਵੱਧ ਗਈ 10-12 ਸਾਲਾਂ 'ਚ, ਤੇ ਹੋਰ 10-12 ਸਾਲ, 10 ਸਾਲ ਰੁਕ ਜਾਓ ਤੇ ਫਿਰ ਬਰਾਬਰ ਦੇ ਹੋ ਜਾਣਗੇ। ਨਾ ਕੋਈ ਹਿੰਦੂ CM ਬਣੇ ਤੇ ਨਾ ਕੋਈ ਸਿੱਖ ਬਣੇ। ਮੈਂ ਤੁਹਾਨੂੰ ਅੱਗੇ ਵੀ ਇੱਕ ਵੀਡੀਓ 'ਚ ਕਿਹਾ ਸੀ, ਤੁਹਾਡਾ CM Punjab 'ਚ ਪੱਗ ਵਾਲਾ ਨਹੀਂ ਰਹਿਣਾ, ਨਾ ਕੋਈ ਤਿਲਕ ਵਾਲਾ ਰਹਿਣਾ। ਤੁਹਾਡਾ CM ਬਣੂਗਾ ਈਸਾਈ, ਕ੍ਰਿਸਚਨ ਮਾਈਂਡ ਸੈੱਟ ਵਾਲਾ ਬੰਦਾ ਹੋਊਗਾ, ਉਹ ਤੁਹਾਡੇ ਵਰਗਾ ਦਿਖਦਾ। ਹੋ ਸਕਦਾ ਉਹ ਤਿਲਕ ਵੀ ਲਾ ਲਵੇ, ਹੋ ਸਕਦਾ ਪੱਗਾਂ ਵੀ ਨਾ ਲਾਹੁਣ ਉਹ, ਕਿਉਂਕਿ ਉਹ ਉਦਾਂ ਹੀ ਆ ਜਿੱਦਾਂ ਉਹਨਾਂ ਦਾ ਪਹਿਰਾਵਾ ਪਹਿਲਾਂ ਸੀ, ਉਦਾਂ ਹੀ ਹੁਣ ਆ। ਉਹਨਾਂ ਕੁਝ ਨਹੀਂ ਬਦਲਿਆ ਆਪਣੇ ਆਪ 'ਚ। ਤੇ ਉਹ ਉਦਾਂ ਹੀ ਕਨਵਰਟ ਹੋ ਗਏ ਆ, ਗੁਰੂ ਘਰੋਂ ਹਟ ਗਏ, ਮੰਦਰਾਂ 'ਚੋਂ ਜਾਣੋਂ ਹਟ ਗਏ, ਉਹ ਚਰਚਾਂ ਜਾਣ ਲੱਗ ਗਏ। ਤੇ ਇਹ ਹੋਇਆ ਕੰਮ ਪੰਜਾਬ 'ਚ। ਹੁਣ ਇਹਦੀ ਤਰਜ਼ ਤੇ ਆਪਣੀ ਪੀਲੀਭੀਤ ਦੇ ਵਿੱਚ, UP ਦੇ ਵਿੱਚ ਸਿੱਖ ਪਾਪੂਲੇਸ਼ਨ, ਜਿੱਥੇ 22,000 ਦੀ ਪਾਪੂਲੇਸ਼ਨ ਇਕੱਲੇ ਸਿੱਖਾਂ ਦੀ, ਤੇ ਉਹ ਵੀ ਕਾਫੀ ਜ਼ਿਆਦਾ ਗਰੀਬ ਲੋਕ ਨੇ। ਤੇ ਉਹ ਨੇਪਾਲ ਤੋਂ ਪਾਦਰੀ ਆ ਕੇ ਤੇ ਉਹਨਾਂ ਨੂੰ ਏਦਾਂ ਹੀ ਉਹਨਾਂ ਦੇ ਵਿੱਚ ਘੁਸਪੈਠ ਕੀਤੀ, ਜਿੱਦਾਂ ਪੰਜਾਬ 'ਚ ਸ਼ੁਰੂ ਸ਼ੁਰੂ 'ਚ ਕੀਤੀ। ਤੇ ਆਪਣੇ ਲੋਕ ਸੁੱਤੇ, ਇਹਨਾਂ ਨੂੰ ਮੇਰੇ ਗਾਲ੍ਹ ਨਿਕਲਦੀ ਮੂੰਹ ਚੋਂ ਕਿ ਏਡੇ ਸੁੱਤੇ ਫਿਰਦੇ, SGPC ਨੂੰ ਇੰਨੀ ਅਕਲ ਨਹੀਂ ਵੀ ਸਾਡੇ ਪਾੜ ਪੈ ਰਿਹਾ, ਅਸੀਂ ਜਾਗੀਏ, ਆਪਦੇ ਗਰੀਬਾਂ ਨੂੰ ਸੰਭਾਲੀਏ। ਜਾਂ ਤਾਂ ਹੋਵੇ ਤੁਹਾਡੇ ਕੋਲੇ ਕੋਈ ਫੰਡ ਨਹੀਂ, ਬੇੜਾ ਤੁਹਾਡਾ ਗਰਕਿਆ ਇਹਨਾਂ ਬਾਦਲਾਂ ਦਾ। ਐਸਾ ਇਹਨਾਂ ਨੇ ਸਿੱਖੀ ਦੀਆਂ ਜੜ੍ਹਾਂ 'ਚ ਤੇਲ ਪਾਇਆ, ਇਹਨਾਂ ਦਾ ਕੱਖ ਨਹੀਂ। ਹੁਣ ਤੁਹਾਨੂੰ ਅਕਲ ਆਈ ਤੇ ਇਹਨਾਂ ਨੂੰ ਮਗਰੋਂ ਲਾਹਿਆ ਤੁਸੀਂ। ਤੇ ਹੁਣ ਵੀ SGPC ਦਾ ਇਲੈਕਸ਼ਨ ਨਹੀਂ ਹੋ ਰਿਹਾ ਤੇ ਉਹੀ ਅਜੇ ਵੀ ਉੱਥੇ ਬੈਠੇ ਆ। ਪੰਜਾਬ 'ਚੋਂ ਲਾਹ ਤਾ ਤੇ SGPC ਦੀ ਕੋਈ ਗੱਲ ਹੁਣ ਹੋ ਨਹੀਂ ਰਹੀ। ਤੇ ਇਹ ਹੁਣ ਦੇਖ ਲਓ, ਪੀਲੀਭੀਤ ਨੇਪਾਲ ਦੇ ਬਾਰਡਰ ਤੇ ਪੈਂਦਾ ਹੈ, ਬਿਲਕੁਲ UP the area ਆਪਣਾ ਇੰਡੀਆ ਦਾ, ਤੇ ਅੱਗੇ ਨੇਪਾਲ ਸ਼ੁਰੂ ਹੋ ਜਾਂਦਾ। ਤੇ 3000 ਬੰਦਾ ਇੱਕੋ ਦਿਨ ਕਨਵਰਟ ਕਰਤਾ 4-5 ਦਿਨ ਪਹਿਲਾਂ। ਤੇ ਉਹ ਨੇਪਾਲੋਂ ਆਏ ਪਾਦਰੀ ਤੇ ਉਹਨਾਂ ਨੇ ਇਦਾਂ ਹੀ ਘੁਸਪੈਠ ਕੀਤੀ। ਹੁਣ ਫਿਰ ਘਰ ਵਾਪਸੀ ਦੀ ਉੱਥੋਂ ਦੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਰੌਲਾ ਪੈ ਗਿਆ ਤੇ ਉੱਥੇ BJP ਦਾ ਰਾਜ ਹੈ ਯੋਗੀ ਸਾਹਿਬ ਦਾ। ਤੇ ਯੋਗੀ ਸਾਹਿਬ ਸਿੱਖਾਂ ਨੂੰ, ਇਹ ਸਿੱਖ ਪੰਜਾਬ ਦੇ ਭਾਵੇਂ ਜੋ ਮਰਜ਼ੀ ਬੋਲੀ ਜਾਣ, ਯੋਗੀ ਸਾਹਿਬ ਸਿੱਖਾਂ ਦੀ ਇੱਜ਼ਤ ਕਰਦੇ ਨੇ ਉਹ। ਉਹਨਾਂ ਨੇ ਉਸੇ ਵੇਲੇ ਐਕਸ਼ਨ ਲਿਆ ਤੇ ਉਹ ਕੁਝ ਬੰਦੇ ਹੁਣ ਘਰ ਵਾਪਸੀ ਕਰ ਗਏ ਆ। ਉਹਨਾਂ ਨੇ ਟੀਮਾਂ ਭੇਜੀਆਂ ਘਰਾਂ 'ਚ ਉੱਥੇ ਜਿੱਥੇ ਕ੍ਰਾਸ ਦੇ ਨਿਸ਼ਾਨ ਲੱਗੇ ਸੀ, ਤੇ ਉਹ ਉਹਨਾਂ ਲੋਕਾਂ ਨੇ ਹਟਾ ਤੇ ਜਦੋਂ ਕਾਰਵਾਈ ਹੋਣ ਲੱਗੀ। ਤੇ ਮੈਂ ਉਹਨਾਂ ਨੂੰ, ਯੂਪੀ ਸਰਕਾਰ ਨੂੰ ਰਿਕੁਐਸਟ ਕਰਦਾ ਹੱਥ ਜੋੜ ਕੇ, ਸਾਡੀ ਪਾਪੂਲੇਸ਼ਨ ਪਹਿਲਾਂ ਹੀ ਬਹੁਤ ਘੱਟ ਹੈ ਤੇ ਇਦਾਂ ਦੀ ਕੋਈ ਸਾਡੇ ਤੇ ਸਾਜ਼ਿਸ਼ ਨਾ ਹੋਣ ਦਿਓ। ਹਰ ਜਗ੍ਹਾ ਸਾਡੇ ਬੰਦੇ ਟਾਰਗੇਟ ਹੋ ਰਹੇ ਆ, ਹੋਰ ਕੋਈ ਜਾਂ ਹਿੰਦੂ ਟਾਰਗੇਟ ਹੋ ਰਹੇ ਆ ਜਾਂ ਆਪਣੇ ਸਿੱਖ ਹੋ ਰਹੇ ਆ, ਨਾ ਕੋਈ ਮੁਸਲਿਮ ਟਾਰਗੇਟ ਹੋ ਰਿਹਾ। ਠੀਕ ਆ, ਉੱਦਾਂ ਕੋਈ ਇਹਨਾਂ ਤੇ ਇੱਥੇ ਕੋਈ ਪ੍ਰੋਬਲਮ ਆ ਜੇ, ਉਹ ਵੱਖਰੀ ਗੱਲ ਆ। ਕੋਈ ਇਦਾਂ ਦੀ ਇਹਨਾਂ ਨੂੰ ਇਹ ਤਾਂ ਪ੍ਰੋਬਲਮ ਨਹੀਂ, ਇਹਨਾਂ ਦੇ ਧਰਮ ਨੂੰ ਹੀ ਖਤਰਾ ਬਣਿਆ ਖੜਾ ਜਿਵੇਂ ਸਾਡਿਆਂ ਦੇ ਨਾਲ ਹੋ ਰਿਹਾ। ਤੇ ਮੈਂ ਕਹਿਣਾ ਚਾਹੁੰਦਾ ਯੋਗੀ ਸਾਹਿਬ ਨੂੰ ਕਿ ਇਹ ਟਾਰਗੇਟ ਹੁਣ ਬਣਾਇਆ ਜਾ ਰਿਹਾ ਹਿੰਦੂ ਤੇ ਸਿੱਖਾਂ ਨੂੰ, ਤੇ ਇਹਨਾਂ ਤੇ ਤੁਸੀਂ ਧਿਆਨ ਦੇ ਕੇ, ਤੇ ਹੋਰ ਕਈ ਸਟੇਟਾਂ 'ਚ ਇਦਾਂ ਦੇ ਇਹਨਾਂ ਨੂੰ ਸਿਰ ਨਹੀਂ ਚੱਕਣ ਦਿੰਦੇ। ਹਰਿਆਣੇ 'ਚ ਵੀ ਇਦਾਂ ਸ਼ੁਰੂ ਕੀਤਾ ਸੀ ਇਹਨਾਂ ਨੇ, ਪਰ ਇੱਥੇ ਕਾਫੀ ਗੌਰਮੈਂਟ ਨੇ ਧਿਆਨ ਦਿੱਤਾ। ਇੱਥੇ ਵੀ BJP ਦਾ ਹੀ ਰਾਜ ਹੈ ਤੇ ਇੱਥੇ ਨਹੀਂ ਦੁਬਾਰਾ ਸਿਰ ਚੱਕਣ ਦਿੱਤਾ ਇਹਨਾਂ ਨੂੰ। ਤੇ ਹੁਣ ਮੈਂ ਤੁਹਾਨੂੰ ਰਿਕੁਐਸਟ ਕਰਦਾ, ਇੱਕ ਤਾਂ ਇਹ ਬਹੁਤ ਵੱਡੀ ਦੇਸ਼ ਦੀ ਸਿਕਿਉਰਿਟੀ ਨੂੰ ਵੀ ਖਤਰਾ ਪੈਦਾ ਕਰ ਸਕਦੇ, ਕਿਉਂਕਿ ਜਿਹੜਾ ਬੰਦਾ ਧਰਮ ਆਪਦਾ ਬਦਲ ਲੂਗਾ, ਉਹ ਆਪਦਾ ਜ਼ਮੀਰ ਹੀ, ਜਦੋਂ ਮਰਜ਼ੀ ਉਹਦੇ ਨਾਲ ਜੋ ਮਰਜ਼ੀ ਕਰਾ ਲਓ। ਉਹ ਕੋਈ ਦੇਸ਼ ਦੇ ਖਿਲਾਫ ਕੋਈ ਇਹੋ ਜਿਹਾ ਕਾਂਡ ਕਰ ਦੇਵੇ, ਫੇਰ ਕੀ ਬਣੂਗਾ? ਜੇ ਅੰਦਰ ਦੇ ਗੱਦਾਰ ਹੀ ਆਪਣੇ ਆ ਸਾਰੇ ਕੰਮ ਕਰਾਉਂਦੇ, ਅੱਗੇ ਵੀ ਜਿੰਨੇ ਆ ਹੁੰਦੇ ਆ, ਆਹ ਪਹਿਲਗਾਮ ਵੀ ਹੋਇਆ, ਕੋਈ ਵੀ ਕੰਮ ਹੁੰਦਾ ਆਪਣੇ ਅੰਦਰੋਂ ਕੋਈ ਨਾ ਕੋਈ ਗੱਦਾਰੀ ਹੁੰਦੀ ਤਾਂ ਇਹ ਕੰਮ ਹੁੰਦੇ ਆ। ਤੇ ਇਹ ਜੋ ਕੰਮ ਹੋ ਰਿਹਾ ਹੈ, ਇਹ ਇੰਟਰਨੈਸ਼ਨਲ ਕੋਈ ਸਾਜ਼ਿਸ਼ ਹੈ, ਇਹਦੇ ਤੇ ਧਿਆਨ ਦਿਓ, ਇਹਦੇ ਤੇ ਇਨਕੁਆਇਰੀ ਕਰੋ। ਤੇ ਉੱਥੋਂ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਬਹੁਤ ਉਹਨਾਂ ਨੇ ਐਕਟਿਵਲੀ ਇਹਨੂੰ ਕੰਟਰੋਲ ਕੀਤਾ ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ। 160 ਕੇ 200 ਦੇ, 250 ਦੇ ਕਰੀਬ ਪਰਿਵਾਰ ਫੇਰ ਵਾਪਸ ਘਰ ਵਾਪਸੀ ਕਰਾ ਦਿੱਤੀ ਹੈ ਉੱਥੋਂ ਦੀਆਂ ਕਮੇਟੀਆਂ ਨੇ। ਜਿਨ੍ਹਾਂ ਨੇ ਕਰਾਈ ਹੈ, ਮੈਂ ਉਹਨਾਂ ਨੂੰ ਸਿਰ ਝੁਕਾ ਕੇ thank you, ਧੰਨਵਾਦ ਕਹਿਣਾ। ਤੇ ਜਿਹੜੇ ਆਪਣੇ ਹੁਣ ਆ ਜਿਵੇਂ ਦਿੱਲੀ ਦੀ ਕਮੇਟੀ ਹੈ, ਕਿਉਂਕਿ ਸਭ ਤੋਂ ਨੇੜੇ ਇਹੀ ਪੈਂਦੀ ਹੈ ਉੱਥੇ, ਤੇ ਜਾਂ ਫਿਰ ਪਟਨਾ ਸਾਹਿਬ ਬੋਰਡ ਆ ਜੋ। ਮੈਂ ਇਹਨਾਂ ਕਮੇਟੀਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਜੋ ਗਰੀਬ, ਬਹੁਤ ਗਰੀਬ ਲੋਕ ਨੇ ਜੋ ਯੂਪੀ 'ਚ ਨੇ ਤੇ ਥੋੜ੍ਹੀ ਥੋੜ੍ਹੀ ਖੇਤੀ ਕਰਦੇ ਆ ਵਿਚਾਰੇ, ਤੇ ਤਾਂ ਹੀ ਇਹ ਟਾਰਗੇਟ ਹੁੰਦੇ ਆ। ਤੇ ਦੂਜੀ ਗੱਲ, ਐਜੂਕੇਸ਼ਨ ਦੀ ਬਹੁਤ ਘਾਟ ਆ ਉੱਥੇ, ਤੇ ਇਹ ਅੰਧ ਵਿਸ਼ਵਾਸਾਂ 'ਚ ਵੀ ਇਸੇ ਕਰਕੇ ਪੈਂਦੇ ਆ ਲੋਕ। ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਇਹ ਕਮੇਟੀਆਂ ਨੂੰ, ਤੁਸੀਂ ਗੁਰਦੁਆਰੇ ਦੇ ਵਿੱਚ ਪੱਥਰ ਬਾਅਦ ਚ ਲਾ ਲਿਓ, ਆਪਦੇ ਬੱਚੇ ਬਚਾ ਲਓ, ਧਰਮ ਬਚਾ ਲਓ। ਧਰਮ ਬਚੂਗਾ ਤੇ ਗੁਰਦੁਆਰੇ ਕੰਮ ਆਉਣਗੇ। ਜੇ ਉਹ ਗੁਰਦੁਆਰੇ ਜਾਣ ਵਾਲਾ ਨਾ ਕੋਈ ਰਿਹਾ ਤੇ ਕੀ ਕਰੂ ਤੁਹਾਡਾ ਪੱਥਰ ਲੱਗਾ? ਤੇ ਦੂਜੀ ਗੱਲ, ਸਭ ਤੋਂ ਜੋ ਜ਼ਰੂਰੀ ਗੱਲ ਆ, ਹੁਣ ਮੈਂ ਕਰਨ ਲੱਗਾ, ਤੇ ਇਹਨੂੰ ਗੌਰ ਨਾਲ ਸੁਣ ਲਿਓ ਜੇ ਬਚਣਾ ਚਾਹੁੰਦੇ ਆ ਤੇ, ਨਹੀਂ ਤੇ ਇਹ ਕਿਤਾਬਾਂ 'ਚ ਪੜ੍ਹਾਇਆ ਜਾਇਆ ਕਰੂਗਾ, ਸਿੱਖ ਇਦਾਂ ਦੇ ਹੁੰਦੇ ਸੀ, ਇਦਾਂ ਦੀ ਪੱਗ ਬੰਨ੍ਹਦੇ ਸੀ, ਆਹ ਉਹਨਾਂ ਦੀ ਬੋਲੀ ਸੀ, ਇਹਨਾਂ ਦੇ ਗੁਰੂ ਸਾਹਿਬ 10 ਗੁਰੂ ਸੀ, ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ ਗੁਰੂ ਸੀ। ਤੇ ਇਹ ਕੰਮ ਜੇ ਨਹੀਂ ਚਾਹੁੰਦੇ ਤੁਸੀਂ, ਸਿੱਖੀ ਨੂੰ ਪਿਆਰ ਕਰਦੇ ਹੋ, ਇਹ ਨਾ ਸੋਚਿਓ ਕਿ ਮੇਰੇ ਵਾਲ ਕੱਟੇ ਆ ਤੇ ਮੈਂ ਗੱਲ ਨਹੀਂ ਕੋਈ ਕਹਿ ਸਕਦਾ ਤੁਹਾਨੂੰ। ਮੈਂ ਤੁਹਾਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ ਕਿ ਹਿੰਦੂ ਤੇ ਸਿੱਖੋ ਇਕਜੁੱਟ ਹੋ ਜਾਓ। ਤੁਹਾਨੂੰ ਬਚਾਉਣਾ ਨਹੀਂ ਕਿਸੇ ਨੇ। ਜਦੋਂ ਤੁਸੀਂ ਜਿਹੜੀ ਸਟੇਟ 'ਚ ਹਿੰਦੂ ਘੱਟ ਗਿਣਤੀ 'ਚ ਆਏ ਆ, ਉੱਥੇ ਹੀ ਹਿੰਦੂਆਂ ਨਾਲ ਜ਼ੁਲਮ ਹੋਇਆ। ਦੇਖੋ, ਕਸ਼ਮੀਰ 'ਚ ਹਿੰਦੂ ਘੱਟ ਗਿਣਤੀ ਸੀ, ਕਸ਼ਮੀਰੀ ਪੰਡਤਾਂ ਨੂੰ ਵਿਚਾਰਿਆਂ ਨੂੰ ਉੱਥੋਂ ਛੱਡ ਕੇ ਆਪਦੇ ਘਰ ਬਾਰ ਅੱਜ ਵੀ ਉਹਨਾਂ ਦੇ ਵੇਲੇ ਪਏ ਆ ਉੱਥੇ, ਤੇ ਉਹ ਵਿਚਾਰੇ ਧੱਕੇ ਖਾਂਦੇ ਫਿਰਦੇ ਦਿੱਲੀ ਥੋੜੀ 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 ਜਗ੍ਹਾ 'ਚ। ਐਡੇ ਐਡੇ ਘਰ ਸੋਹਣੇ ਬਣੇ ਕਈਆਂ ਦੇ, ਛੱਡ ਕੇ ਵਿਚਾਰੇ ਇੱਥੇ ਰਹਿ ਰਹੇ ਆ। ਜਿੱਥੇ ਵੀ ਹਿੰਦੂ ਤੇ ਸਿੱਖ ਤਾਂ ਚਲੋ ਹੈ ਹੀ ਘੱਟ ਆ ਵੈਸੇ ਹੀ, ਜਿੱਥੇ ਹਿੰਦੂ ਘੱਟ ਗਿਣਤੀ 'ਚ ਆ ਗਿਆ, ਬਾਅਦ 'ਚ ਉਹਨਾਂ ਤੇ ਜ਼ੁਲਮ ਹੋਏ। ਉੱਥੇ ਕੋਈ ਇਦਾਂ ਦੀ ਇਹੋ ਜਿਹੀਆਂ ਉੱਥੇ ਸਰਕਾਰਾਂ ਬਣੀਆਂ ਜਿਹੜੀਆਂ ਦੇਸ਼ ਨੂੰ ਅੱਖਾਂ ਵਿਖਾਉਂਦੀਆਂ, ਜਿਹੜੇ ਦੇਸ਼ ਦੀ ਭਾਰਤ ਸਰਕਾਰ ਨੂੰ ਅੱਖਾਂ ਦਿਖਾਉਣ ਲੱਗ ਜਾਂਦੀਆਂ ਤੇ ਇਦਾਂ ਦੀਆਂ ਗੱਲਾਂ ਕਰਦੇ ਆ ਜਿਹੜੀਆਂ ਦੇਸ਼ ਨੂੰ ਨਹੀਂ ਕਰਨੀਆਂ ਚਾਹੀਦੀਆਂ, ਜਿਹੜੀਆਂ ਦੇਸ਼ ਦੇ ਖਿਲਾਫ ਜਾਂਦੀਆਂ। ਤੇ ਹਿੰਦੂ ਤੇ ਸਿੱਖੋ, ਜਾਗ ਜਾਓ, ਤੁਸੀਂ ਇਕਜੁੱਟ ਹੋ। ਆਪਦੀਆਂ ਕਮੇਟੀਆਂ, ਮੈਂ ਤੁਹਾਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਮੰਦਿਰ ਤੇ ਗੁਰਦੁਆਰਿਆਂ ਦੀਆਂ ਜੋ ਕਮੇਟੀਆਂ ਨੇ, ਸਾਂਝੇ ਬੰਦੇ ਲਓ। ਗੁਰੂ ਘਰਾਂ ਦੀਆਂ ਕਮੇਟੀਆਂ 'ਚ ਹਿੰਦੂਆਂ ਨੂੰ ਵੀ ਲਓ ਤੇ ਮੰਦਿਰਾਂ ਦੀਆਂ ਕਮੇਟੀਆਂ 'ਚ ਸਿੱਖਾਂ ਨੂੰ ਵੀ ਲਓ। ਇਹ ਪਿਆਰ ਬਣਨਾ ਬਹੁਤ ਜ਼ਰੂਰੀ ਹੈ। ਜੇ ਇਹ ਜੋ ਗੱਦਾਰ ਇਦਾਂ ਦੇ ਬੋਲਦੇ ਆ ਨਾ, ਹਿੰਦੂ ਤੇ ਪਾੜਾ ਪਾਉਂਦੇ ਆ ਜੋ ਦੋ ਧਰਮਾਂ 'ਚ, ਜੇ ਤੁਸੀਂ ਗੁਰੂ ਸਾਹਿਬ ਨੂੰ ਮੰਨਦੇ ਹੋ ਨਾ, ਸਿੱਖੋ ਤੇ ਹਿੰਦੂਓ, ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਹਿੰਦੂ ਧਰਮ ਬਚਾਉਣ ਲਈ, ਹੈਂ, ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰੇ ਦੇਸ਼ ਲਈ ਪਰਿਵਾਰ ਵਾਰ ਦਿੱਤਾ, ਗੁਰੂ ਸਾਹਿਬ ਦੇ ਛੋਟੇ ਛੋਟੇ ਬੱਚੇ ਸ਼ਹੀਦ ਕਰਾ ਦਿੱਤੇ। ਕਾਹਦੇ ਲਈ ਕੀਤਾ ਉਹ?
ਆਪਣੇ ਇਸੇ ਜੋ ਅੱਜ ਧਰਮ ਪਰਿਵਰਤਨ ਹੋ ਰਿਹਾ, ਇਹੀ ਕਿ ਉਦੋਂ ਕੀ ਕੰਡੀਸ਼ਨ ਸੀ ਕਿ ਇਸਲਾਮ ਫੋਲੋ ਕਰ ਲਓ ਤੇ ਸਭ ਕੁਝ ਮਾਫ਼ ਆ ਤੁਹਾਨੂੰ। ਤੇ ਆਪਣੇ ਲੋਕਾਂ ਤੇ ਕਿੰਨੇ ਜ਼ੁਲਮ ਹੋਏ, ਆਪਣੀਆਂ ਧੀਆਂ ਧਿਆਣੀਆਂ ਨਾਲ ਕਿੰਨਾ ਕੁਝ ਹੋਇਆ, ਤੇ ਆਪਾਂ ਪਰ ਧਰਮ ਨਹੀਂ ਬਦਲਿਆ, ਨਾ ਹਿੰਦੂਆਂ ਨੇ ਨਾ ਸਿੱਖਾਂ ਨੇ। ਆਪਾਂ ਆਪਦੇ ਧਰਮ ਤੇ ਪੱਕੇ ਰਹੇ ਤੇ ਅੱਜ ਆਪਾਂ ਆਪਦੇ ਦੇਸ਼ 'ਚ ਆਜ਼ਾਦ ਘੁੰਮ ਰਹੇ ਹਾਂ। ਤੇ ਮੈਂ ਤੁਹਾਨੂੰ, ਜੇ ਆਜ਼ਾਦੀ ਬਰਕਰਾਰ ਰੱਖਣੀ ਚਾਹੁੰਦੇ ਹੋ, ਆਪਦੇ ਧਰਮ ਨੂੰ ਬਰਕਰਾਰ ਰੱਖਣਾ ਚਾਹੁੰਦੇ ਹੋ, ਤੇ ਅੱਖਾਂ ਖੋਲ੍ਹ ਲਓ, ਏਕਤਾ ਬਣਾ ਲਓ। ਤੇ ਜਦੋਂ ਗੁਰੂ ਸਾਹਿਬ ਨੇ ਜਿਹੜੇ ਧਰਮ ਨੂੰ ਬਚਾਉਣ ਲਈ ਆਪਦਾ ਸੀਸ ਵਾਰ ਦਿੱਤਾ, ਸਾਰਾ ਪਰਿਵਾਰ ਵਾਰ ਦਿੱਤਾ, ਤੇ ਤੁਸੀਂ ਅੱਜ ਜੋ ਇਦਾਂ ਦੇ ਬੋਲਦੇ ਆ ਕੁਝ ਲੋਕ ਵੀ ਨਹੀਂ, ਇਹਨਾਂ ਦੋਵਾਂ ਧਰਮਾਂ ਦਾ ਕੋਈ ਲੈਣਾ ਦੇਣਾ ਨਹੀਂ, ਤੇ ਇਹਨਾਂ ਨੂੰ ਇਹ ਬੰਦਾ ਪੁੱਛੇ, ਗੁਰੂ ਤੇਗ ਬਹਾਦਰ ਸਾਹਿਬ ਤੋਂ ਉੱਤੇ ਤਾਂ ਨਹੀਂ ਕੋਈ ਮਿਸਾਲ ਦੇ ਸਕਦੇ ਆਪਾਂ? ਤੇ ਤੁਸੀਂ ਏਕਤਾ ਬਣਾ ਲਓ। ਤੇ ਆਹ ਜੋ ਦਿੱਲੀ ਮਨਜਿੰਦਰ ਸਿੰਘ ਸਿਰਸਾ ਸਾਹਿਬ ਆ, ਇਹਨਾਂ ਨੂੰ ਮੈਂ ਰਿਕੁਐਸਟ ਕਰਦਾ, ਇਹ ਹੁਣ ਦਿੱਲੀ ਗੌਰਮਿੰਟ 'ਚ ਮੰਤਰੀ ਵੀ ਆ, BJP ਦਾ ਰਾਜ ਆ ਦਿੱਲੀ 'ਚ ਵੀ ਤੇ UP 'ਚ ਵੀ। ਤੇ ਮੈਂ ਇਹਨਾਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਇਹ ਕੰਮ ਕਰ ਸਕਦੇ ਹੋ। ਵੈਸੇ ਤਾਂ ਉੱਥੋਂ ਦੇ ਕਮੇਟੀਆਂ ਨੇ ਕਾਫੀ ਕੰਟਰੋਲ ਕਰ ਲਿਆ, ਲੋਕ ਵਾਪਸੀ ਕਰ ਲਈ ਹੈ। ਤੇ ਮੈਂ ਹੁਣ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ UP ਸਰਕਾਰ ਨਾਲ ਗੱਲ ਕਰਕੇ ਤੇ ਉਹ ਜੋ ਬੰਦੇ ਉੱਧਰੋਂ ਆ ਰਹੇ ਆ ਪਾਦਰੀ ਨੇਪਾਲ ਚੋਂ, ਦੇਖੋ ਨੇਪਾਲ ਵੀ ਹਿੰਦੂ ਰਾਸ਼ਟਰ ਸੀ, ਪ੍ਰੋਪਰ ਹਿੰਦੂ ਬਹੁਲ ਖੇਤਰ ਸੀ, ਉੱਥੇ ਵੀ ਦੇਖ ਲਓ ਐਸੀਆਂ ਚਾਲਾਂ ਚੱਲੀਆਂ ਜਾ ਰਹੀਆਂ, ਉੱਥੇ ਵੀ ਕ੍ਰਿਸਚੀਅਨਟੀ ਫੈਲ ਰਹੀ ਹੈ। ਤੇ ਤੁਸੀਂ ਸੁੱਤੇ ਹੀ ਆ, ਹਰ ਕਿਸੇ ਜਗ੍ਹਾ 'ਚ, ਕਿਸੇ ਦੇਸ਼ 'ਚ ਬੈਠੇ ਹੋ ਤੁਸੀਂ, ਤੁਹਾਨੂੰ ਇੰਨੀ ਅਕਲ ਨਹੀਂ ਕਿ ਆਪਦੇ ਧਰਮ ਬਚਾਈਏ ਅਸੀਂ, ਆਪਦੇ ਲੋਕਾਂ ਨੂੰ ਸਾਂਭੀਏ। ਉਹ ਤੁਸੀਂ ਸਿੱਖੋ, ਆਹ UP, ਦੂਜਾ ਆਪਣਾ ਸੀਰੀਆ ਤੱਕ ਲੰਗਰ ਲੈ ਕੇ ਪਹੁੰਚ ਜਾਂਦੇ ਹੋ, ਤੁਹਾਡੇ ਆਪਦੇ ਗਰੀਬ ਰੁਲਦੇ ਫਿਰਦੇ ਆ, ਤੇ ਤੁਸੀਂ ਉਹਨਾਂ ਤੋਂ ਕੀ ਲੈਣਾ? ਉਹ ਜਿਹੜੇ ਉੱਥੋਂ ਤੱਕ ਜਿਹੜੇ ਤੁਹਾਨੂੰ ਟਾਰਗੇਟ ਕਰਦੇ ਆ, ਤੇ ਤੁਹਾਡੇ ਪਾਕਿਸਤਾਨ ਦੇ ਵਿੱਚ ਕਿੰਨੀ ਕੁ ਪਾਪੂਲੇਸ਼ਨ ਰਹਿ ਗਈ ਤੁਹਾਡੀ? ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ? ਪਤਾ ਨਹੀਂ ਤੁਸੀਂ ਕਿਉਂ ਉਹਨਾਂ ਦੇ ਕੰਧੇੜਿਆਂ ਤੇ ਚੜ੍ਹ ਜਾਂਦੇ ਮਿੰਟ 'ਚ। ਇਹ ਕੋਈ ਤੁਹਾਡੇ ਸਕੇ ਨਹੀਂ ਹੈ। ਇਹ ਅੱਖਾਂ ਖੋਲ੍ਹ ਲਓ, ਅੱਜ ਖੋਲ੍ਹ ਲੋਗੇ ਤੇ ਬਚ ਜਾਓਗੇ। ਤੇ ਮੈਂ ਹਿੰਦੂਆਂ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਵੀ ਧਿਆਨ ਨਹੀਂ ਦੇ ਰਹੇ ਇਹਨਾਂ ਗੱਲਾਂ ਤੇ, ਤੇ ਤਾਂ ਹੀ ਲੋਕ ਟੁੱਟ ਰਹੇ ਆ। ਤੇ ਤੁਸੀਂ ਇਕਜੁੱਟ ਹੋ ਕੇ ਕੋਈ ਇਦਾਂ ਦੀ ਆਰਗੇਨਾਈਜੇਸ਼ਨ ਬਣਾ ਲਓ ਜੋ ਆਪਣੇ ਗਰੀਬ ਪਰਿਵਾਰ ਆ ਹਿੰਦੂ ਤੇ ਸਿੱਖਾਂ ਦੇ, ਉਹਨਾਂ ਨੂੰ ਸਾਂਭ ਲਓ ਤੇ ਉਹਨਾਂ ਦਾ ਕੋਈ ਬੱਚਿਆਂ ਦਾ ਪੜ੍ਹਾਉਣ ਦਾ, ਉਹਨਾਂ ਦੇ ਘਰ-ਬਾਰ ਬਣਾ ਦਿਓ। ਐਡੇ ਇੰਨੀਆਂ ਸੰਸਥਾ ਤੁਹਾਡੇ ਕੋਲ, ਇੰਨਾ ਫੰਡ ਆ ਸਿੱਖੋ ਤੇ ਹਿੰਦੂ, ਤੇ ਤੁਸੀਂ ਜੇ ਚਾਹੋ ਤੇ ਕੀ ਨਹੀਂ ਕਰ ਸਕਦੇ ਤੁਸੀਂ? ਬਸ ਇਹੀ ਹੈ ਕਿ ਕਰਪਟ ਬੰਦਿਆਂ ਦੇ ਹੱਥ 'ਚ ਆ ਉਹ, ਜਿਵੇਂ SGPC ਹੁਣ ਉਹ ਬੰਦਿਆਂ ਦੇ ਹੱਥ 'ਚ ਆ ਜਿਨ੍ਹਾਂ ਨੂੰ ਇੱਕ ਵੀ ਸਿੱਖ ਚੰਗਾ ਨਹੀਂ ਸਮਝਦਾ।
ਤੇ ਮੈਂ ਇਹ ਅਲਟੀਮੇਟਲੀ ਤਾਂ ਭਾਰਤ ਸਰਕਾਰ ਦੇ ਹੱਥ ਆ ਸਾਰੀ ਕਹਾਣੀ। ਇਹਨਾਂ ਤੇ ਕਾਰਵਾਈ ਕਰੋ ਜੋ ਬਾਰਡਰ ਪਾਰ ਤੋਂ ਆ ਰਹੇ ਆ, ਉਧਰੋਂ ਨੇਪਾਲ ਚੋਂ ਆ ਕੇ ਤੇ ਕਨਵਰਜਨ ਕਰਾ ਰਹੇ ਆ। ਐਸੀ ਕਾਰਵਾਈ ਠੋਕ ਕੇ ਕਰੋ ਕਿ ਦੂਹਰੀ ਵਾਰੀ ਮੂੰਹ ਨਾ ਕਰਨ, ਨਹੀਂ ਤੇ ਪੰਜਾਬ ਵਾਲਾ ਹਾਲ ਹੋ ਜਾਣਾ ਤੇ ਦੇਸ਼ ਦੀ ਸਿਕਿਉਰਿਟੀ ਨੂੰ ਖਤਰਾ ਬਣ ਜਾਣਾ। ਜਿਹੜਾ ਬੰਦਾ ਧਰਮ ਬਦਲ ਸਕਦਾ, ਉਹ ਦੇਸ਼ ਦਾ ਵੀ ਦੁਸ਼ਮਣ ਬਣ ਸਕਦਾ। ਦੇਸ਼ ਦੀ ਸਿਕਿਉਰਿਟੀ ਨੂੰ ਮੁੱਖ ਰੱਖਦੇ ਹੋਏ ਇਹਨਾਂ ਲੋਕਾਂ ਦਾ ਹੁਣੇ ਹੀ ਕੰਟਰੋਲ ਕਰੋ। ਤੇ ਦੂਜੀ ਗੱਲ, SGPC ਦਾ ਇਲੈਕਸ਼ਨ ਕਰਾ ਦਿਓ ਤੇ ਪੰਜਾਬ 'ਚੋਂ SGPC ਜੇ ਤਗੜੀ ਹੋ ਜੇ ਤੇ ਚੰਗੇ ਸਿੱਖਾਂ ਦੇ ਹੱਥ 'ਚ ਹੋਵੇ ਨਾ, ਤੇ ਹਿੰਦੂ ਵੀ ਨਹੀਂ ਕਨਵਰਟ ਹੁੰਦਾ ਤੇ ਸਿੱਖ ਵੀ ਨਹੀਂ ਹੁੰਦਾ। ਉਹ ਫਿਰ ਚੰਗੇ ਹੱਥਾਂ 'ਚ ਹੋਊਗੀ ਨਾ, ਉਹ ਆਪਦੇ ਧਰਮ ਨੂੰ ਰੋਕ ਲੈਣਗੇ। ਉਹ ਸਿੱਖੀ ਦੇ ਵੀ ਬੱਚਿਆਂ ਨੂੰ ਸਾਂਭ ਲੈਣਗੇ, ਹਿੰਦੂਆਂ ਦੇ ਵੀ ਗਰੀਬ ਜੋ ਪਰਿਵਾਰ ਆ ਉਹਨਾਂ ਨੂੰ ਸਾਂਭ ਲੈਣਗੇ। ਮੈਂ ਤੁਹਾਨੂੰ ਰਿਕੁਐਸਟ ਕਰਦਾ, ਸਿੱਖ ਏਡੀ ਕੁ ਤਗੜੀ ਕੌਮ ਹੈਗੀ, ਆਪਣੇ ਉੱਧਰ ਰੋਕ ਲੂਗੀ। ਬਸ ਸਾਡਾ ਕਾਨੂੰਨ ਦਾ ਜਿਹੜਾ ਕਲੇਸ਼ ਖੜ੍ਹਾ ਹੋ ਜਾਂਦਾ ਕਿ ਏਦਾਂ ਕੋਈ ਰੋਕ ਨਹੀਂ ਸਕਦਾ, ਤੇ ਉਹ ਪਰ ਜਿਹਾਦ ਛੇੜ ਰੱਖਿਆ ਉਹਨਾਂ ਨੇ, ਤੇ ਆਪਾਂ ਸੁੱਤੇ ਰਵਾਂਗੇ? ਆਪਾਂ ਕਿੰਨਾ ਚਿਰ ਸੈਕੂਲਰ ਰਹਿ ਕੇ ਤੇ ਬੇੜਾ ਗਰਕ ਕਰ ਲੈਣਾ, ਆਪਣੇ ਧਰਮ ਹੀ ਖਤਮ ਹੋ ਜਾਣਗੇ ਸੈਕੂਲਰ ਦੇ ਚੱਕਰ 'ਚ। ਏਦਾਂ ਦਾ ਕੋਈ ਕਾਨੂੰਨ ਬਣਾ ਦਿਓ, ਕੋਈ ਧਰਮ ਨਾ ਏਦਾਂ ਬਦਲ ਸਕੇ। ਤੇ ਇਹ ਜੋ ਬੰਦੇ ਅੱਜ ਧਰਮ ਬਦਲ ਕੇ ਤੇ ਕੱਲ੍ਹ ਨੂੰ ਇਹ ਦੇਸ਼ ਨੂੰ ਕੋਈ ਖਤਰਾ ਬਣ ਗਏ ਤੇ ਫੇਰ ਕੀ ਬਣੂਗਾ? ਤੇ ਬਿਲਕੁਲ ਬਾਰਡਰ ਤੇ ਨੇਪਾਲ ਤੇ ਆ, ਦੇਖ ਲਓ, ਨੇਪਾਲ ਥਾਣੀ ਵੀ ਬੰਦੇ ਆ ਜਾਂਦੇ ਆ ਪਾਕਿਸਤਾਨੀ ਅੱਤਵਾਦੀ, ਕੀ ਕੁਛ ਉਹ ਕਰਦੇ। ਉਹ ਤਾਂ ਚਾਹੁੰਦੇ ਆ ਕਦੋਂ ਏਦਾਂ ਦੀ ਕੋਈ ਕਹਾਣੀ ਬਣੇ। ਤੇ ਇਸਲਾਮ ਤੇ ਕ੍ਰਿਸਚੀਅਨਟੀ ਤਾਂ ਇਹ ਸੇਮ ਹੀ ਆ ਕਹਾਣੀ ਇਹਨਾਂ ਦੀ। ਉਹ ਤਾਂ ਚਾਹੁੰਦੇ ਆ ਕਦੋਂ ਇਹਨਾਂ ਦੇ ਵਿੱਚ ਪਾੜ ਪਵੇ ਤੇ ਅਸੀਂ ਇਹਦਾ ਫਾਇਦਾ ਲਈਏ। ਉਹ ਤਾਂ ਜਿਹਾਦ ਸਮਝਦੇ ਆ ਵੱਧ ਤੋਂ ਵੱਧ ਆਬਾਦੀ ਬਣਾਉਣ ਲਈ। ਤੇ ਤੁਹਾਡਾ ਦਿਮਾਗ ਪਤਾ ਨਹੀਂ ਤੁਸੀਂ ਕਿਹੜੇ ਚੱਕਰਾਂ 'ਚ ਪਏ, ਤੁਸੀਂ ਮਾਨਵਤਾ ਦੇ ਚੱਕਰਾਂ 'ਚ ਆਪਦਾ ਬੇੜਾ ਗਰਕ ਕਰ ਲੈਣਾ। ਤੇ ਭਾਰਤ ਸਰਕਾਰ ਨੂੰ ਮੈਂ ਹੱਥ ਜੋੜ ਕੇ ਰਿਕੁਐਸਟ ਕਰਦਾ ਕਿ ਇਹ ਜੋ SGPC ਦੇ ਇਲੈਕਸ਼ਨ ਕਰਾ ਦਿਓ, ਇਹ ਸਿੱਖਾਂ ਦੇ ਦਿਲਾਂ ਦੀ ਮੰਗ ਆ। ਜਦੋਂ ਸਿੱਖਾਂ ਨੂੰ ਕੋਈ ਫੈਸਲਾ ਨਹੀਂ, ਕੋਈ ਇਨਸਾਫ ਨਹੀਂ ਮਿਲਦਾ, ਸਾਡੇ ਏਡੇ ਏਡੇ ਲੀਡਰ ਵੀ ਆ, ਆਹ ਹੁਣ ਦੂਜਾ ਸਿਰਸਾ ਸਾਹਿਬ ਆ, ਅਕਾਲੀ ਦਲ ਦੇ ਸਿੱਖਾਂ ਤੋਂ ਸਾਰਿਆਂ ਤੋਂ ਚੰਗੇ ਸਿੱਖ ਮੈਂ ਸਮਝਦਾ ਇਹਨਾਂ ਨੂੰ, ਸਿਰਸਾ ਸਾਹਿਬ ਨੂੰ। ਤੇ ਉਹ ਦਿਲ ਵਿੱਚ ਦਰਦ ਵੀ ਆ ਉਹਨਾਂ ਦੇ। ਕਿਸਾਨ ਮੋਰਚਾ ਲੱਗਿਆ, ਪੂਰੀ ਵਾਹ ਲਾਈ ਉਹਨਾਂ ਨੇ, ਹਾਲਾਂਕਿ ਨੁਕਸਾਨ ਵੀ ਉਹਨਾਂ ਨੇ ਕਰਾਏ ਇਹਨਾਂ ਗੱਲਾਂ ਕਰਕੇ। ਦੀਪ ਸਿੱਧੂ ਦੀਆਂ ਜ਼ਮਾਨਤਾਂ ਕਰਾਈਆਂ, ਲੱਖੇ ਸਿਧਾਣੇ, ਉਹਨਾਂ ਜਿੰਨੇ ਕੇਸ ਸਾਰੇ ਇਹਨਾਂ ਨੇ ਲੜੇ। ਤੇ ਅਸਲੀ ਅਕਾਲੀ ਇਹ ਹੈ, ਮਨਜਿੰਦਰ ਸਿੰਘ ਸਿਰਸਾ। ਤੇ ਮੈਂ ਸਿੱਖਾਂ ਨੂੰ ਕਹਿਣਾ ਚਾਹੁੰਦਾ, ਅੱਜ ਵਾਹਿਗੁਰੂ ਦੀ ਕਿਰਪਾ ਨਾਲ ਦਿੱਲੀ ਸਰਕਾਰ ਦੇ ਵਿੱਚ ਉਹ ਮੰਤਰੀ ਨੇ, ਉਹਨਾਂ ਦਾ ਸਾਥ ਦਿਓ ਤੇ ਕੋਈ ਚੰਗੇ ਸਿੱਖ ਕੌਮ ਦੇ ਭਵਿੱਖ ਲਈ ਸਰਕਾਰ ਤੇ ਇਦਾਂ ਦਾ ਕੋਈ ਪ੍ਰੈਸ਼ਰ ਬਣ ਸਕੇ। ਤੇ ਇਕੱਲੇ ਸਿੱਖਾਂ ਦਾ ਨਹੀਂ, ਹਿੰਦੂਆਂ ਦਾ ਵੀ ਉਦਾਂ ਹੀ ਖਤਰਾ ਬਣਿਆ ਖੜ੍ਹਾ, ਇਕੱਲੇ ਸਿੱਖ ਥੋੜ੍ਹਾ ਕਨਵਰਟ ਹੋ ਰਹੇ ਆ।
ਪੰਜਾਬ ਦੇ ਵਿੱਚ ਇਕੱਲੇ ਸਿੱਖ ਕਨਵਰਟ ਨਹੀਂ ਹੋ ਰਹੇ। 3.5 ਲੱਖ ਪਾਪੂਲੇਸ਼ਨ ਉਹਨਾਂ ਦੀ ਅੰਮ੍ਰਿਤਸਰ ਤੇ ਤਰਨਤਾਰਨ ਜ਼ਿਲ੍ਹੇ 'ਚ ਹੋ ਗਈ ਆ। ਅੰਮ੍ਰਿਤਸਰ ਜ਼ਿਲ੍ਹੇ 'ਚ ਹੀ ਹੋ ਗਈ 3.5 ਲੱਖ, ਤੇ 4.5 ਲੱਖ ਪਾਪੂਲੇਸ਼ਨ ਗੁਰਦਾਸਪੁਰ ਜ਼ਿਲ੍ਹੇ 'ਚ ਆ ਉਹਨਾਂ ਦੀ। ਕੀ ਕਰ ਲੋਗੇ ਤੁਸੀਂ? ਤਾਂ MP ਨਹੀਂ ਬਣਾ ਸਕਣਾ ਉੱਥੋਂ ਦਾ। ਅੰਮ੍ਰਿਤਸਰ ਸਾਹਿਬ ਤੁਹਾਡਾ ਆਪਣਾ ਧਾਰਮਿਕ ਸਭ ਤੋਂ ਵੱਡਾ ਤੁਹਾਡਾ ਉੱਥੇ ਗੁਰੂ ਘਰ, ਤੇ ਉੱਥੇ ਤੁਸੀਂ ਕੀ ਕਰ ਲੋਗੇ ਫਿਰ ਦੱਸੋ? ਜਦੋਂ ਤੁਹਾਡਾ MP, MLA ਨਹੀਂ ਬਣ ਸਕਣਾ, ਜਦੋਂ ਬਰਾਬਰ ਦੀ ਉਹਨਾਂ ਦੀ ਪਾਪੂਲੇਸ਼ਨ ਹੋ ਗਈ, ਤੁਸੀਂ ਐਡੇ ਪਾਗਲ ਹੋ, ਤੁਸੀਂ ਆਪ ਦੀ ਵੋਟ ਪਾੜ ਕੇ ਤੇ ਉਹਨਾਂ ਦਾ ਬੰਦਾ ਆਟੋਮੈਟਿਕ ਜਿੱਤਣਾ। ਤੁਸੀਂ ਇਹੋ ਜਿਹੇ ਲੀਡਰ ਖੜ੍ਹੇ ਕਰ ਦੇਣੇ ਆ, ਤੁਹਾਡੀ ਵੋਟ ਉਹ ਡਿਵਾਈਡ ਹੋ ਜਾਣੀ ਦੋ ਤਿੰਨਾਂ ਥਾਵਾਂ ਤੇ। ਉਹ ਤਾਂ ਇੱਕ ਉਹਨਾਂ ਨੂੰ ਤਾਂ ਇੰਨਾ ਪਾਠ ਪੜ੍ਹਾਇਆ ਜਾ ਰਿਹਾ ਵੀ ਤੁਸੀਂ ਇਕਜੁੱਟ ਰਹਿਣਾ, ਯੇ ਵੋ। ਤੇ ਤੁਹਾਡਾ ਜੇ MP Amritsar Sahib ਨਾ ਰਿਹਾ, ਮਾਝੇ ਦੀ ਇੰਨੀ ਪਾਕ ਪਵਿੱਤਰ ਧਰਤੀ, ਤੇ ਉੱਥੇ ਜੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ, ਜੇ ਉੱਥੇ ਹੀ ਸਿੱਖੀ ਨੂੰ ਖੋਰਾ ਲੱਗ ਗਿਆ ਤੇ ਫਿਰ ਤੁਹਾਡੀ ਸਿੱਖੀ ਗਈ ਸਮਝੋ, ਤੁਸੀਂ ਨਹੀਂ ਬਚਾ ਸਕਣਾ ਇਹਨੂੰ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਹ ਚੀਜ਼ਾਂ ਤੇ ਕੰਮ ਕਰੋ, ਆਪਦੇ ਗਰੀਬ ਸਿੱਖਾਂ ਨੂੰ ਘਰ ਵਾਪਸੀ ਕਰਾਓ। ਤੇ ਗੌਰਮਿੰਟ ਨਾਲ ਮਿਲ ਕੇ ਮੈਂ ਭਗਵੰਤ ਮਾਨ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਇਹ ਆਪਣਾ ਇੱਕ ਹੀ ਸਟੇਟ ਆ ਦੇ ਪੂਰੇ ਦੁਨੀਆ 'ਚ ਜਿੱਥੇ ਸਿੱਖ ਮੈਜੋਰਟੀ 'ਚ ਹੈ। ਜੇ ਉੱਥੇ ਵੀ ਨਾ ਰਹੇ ਤੇ ਫਿਰ ਆਪਣਾ ਬਣੂਗਾ ਕੀ? ਤੁਹਾਨੂੰ ਕੋਈ ਟੈਨਸ਼ਨ ਨਹੀਂ ਹੋ ਰਹੀ ਮਾਨ ਸਾਹਿਬ ਇਸ ਗੱਲ ਨੂੰ ਸੋਚ ਕੇ? ਅੱਜ ਤੁਸੀਂ CM ਬਣ ਕੇ ਬੈਠੇ ਹੋ ਨਾ ਸਿੱਖ, ਇਹ ਤਾਂ ਹੀ ਹੋ ਜੇ ਹਿੰਦੂ ਤੇ ਸਿੱਖ ਆਪਣੇ ਜ਼ਿਆਦਾ ਗਿਣਤੀ 'ਚ ਹੈ। ਜਿੱਦਣ ਹਿੰਦੂ ਤੇ ਸਿੱਖ ਘੱਟ ਗਿਣਤੀ 'ਚ ਆ ਗਏ, ਤੁਸੀਂ CM ਨਹੀਂ ਬਣਦੇ ਦੁਬਾਰਾ। ਉਹ ਤੁਸੀਂ ਤਾਂ ਗੁਰੂ ਨਗਰੀ ਚੋਂ MP ਨਹੀਂ ਬਣਨਾ, ਜਿਹੜੇ ਹਾਲ ਨਾਲ ਕੰਮ ਬਣ ਰਿਹਾ। ਅੱਜ ਗੁਰਦਾਸਪੁਰ 'ਚ ਜਿੱਤ ਹਾਰ ਤੈਅ ਕ੍ਰਿਸਚਨ ਲੋਕ ਕਰਦੇ ਆ ਗੁਰਦਾਸਪੁਰ 'ਚ। ਕਿੱਦਾਂ ਬਚੋਗੇ? ਕੌਣ ਬਚਾਊਗਾ ਤੁਹਾਨੂੰ? ਕਿਉਂ ਨਹੀਂ ਅੱਖਾਂ ਖੋਲ੍ਹ ਰਹੇ? ਅੱਖਾਂ ਖੋਲ੍ਹੋ, ਬਚ ਜਾਓਗੇ। ਤੇ ਆਉਣ ਵਾਲਾ ਸਮਾਂ ਬਹੁਤ ਮਾੜਾ ਸਾਬਤ ਹੋਣਾ ਜੇ ਇਦਾਂ ਹੀ ਕੰਮ ਚੱਲਦਾ ਰਿਹਾ। ਦੁੱਖ ਹੁੰਦਾ, ਮੈਂ ਤੁਹਾਨੂੰ ਵਾਰ-ਵਾਰ ਇਹ ਗੱਲਾਂ ਕਹਿਣ ਨੂੰ ਮਜਬੂਰ ਹੋ ਰਿਹਾ। ਮੈਂ ਸਰਕਾਰਾਂ ਨੂੰ ਵੀ ਕਹਿਣਾ ਕਿ ਇਹ ਚੀਜ਼ਾਂ ਤੇ ਕੰਮ ਕਰੋ, ਰੋਕੋ ਇਹ ਕੰਮ। ਤੇ ਸਾਡੇ ਲੋਕ ਵਿਚਾਰੇ ਜੋ ਗਰੀਬ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਲੌਜਿਕ ਤੋਂ ਕੰਮ ਲਓ। ਤੁਸੀਂ ਇਦਾਂ ਹੋ ਸਕਦਾ ਕੋਈ ਜਾਦੂ ਨਾਲ ਤੁਹਾਡੀ ਬਿਮਾਰੀ ਠੀਕ ਹੋ ਜੇ? ਤੁਹਾਡੇ ਗੁਰੂ ਸਾਹਿਬ ਨੇ ਕੀ ਨਹੀਂ ਕੀਤਾ ਤੁਹਾਡੇ ਲਈ?
ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਤੁਹਾਨੂੰ ਨਵਾਜਿਆ ਗੁਰੂ ਸਾਹਿਬ ਨੇ। ਤੁਹਾਡੇ ਕੁਰਬਾਨੀਆਂ ਨਾਲ ਤਾਂ ਇਹ ਧਰਮ ਖੜ੍ਹਾ, ਤੇ ਤੁਸੀਂ ਅੱਜ ਛੱਡ ਕੇ ਚੱਲੇ ਹੋ ਤੇ ਕੌਣ ਬਚਾਊਗਾ ਪੰਜਾਬ ਨੂੰ? ਤੇ ਤੁਹਾਨੂੰ ਦੂਜੇ ਕਿਸੇ 'ਚ ਉਹ ਨਹੀਂ ਮਿਲਣੀ, ਸਮਝ ਲਓ ਸ਼ਾਂਤੀ। ਇਹ ਥੋੜ੍ਹੇ ਟਾਈਮ ਲਈ ਹੁੰਦੀਆਂ ਇਹ ਗੱਲਾਂ। ਤੇ ਇਹ ਕੰਮ ਤੁਸੀਂ ਵੀ ਨਾ ਕਰੋ। ਤੇ ਜੋ ਅਥਾਰਟੀਜ਼ ਇਸ ਕੰਮ ਨੂੰ ਰੋਕਣ ਲਈ ਬਣੀਆਂ ਨੇ, ਉਹ ਐਕਟਿਵ ਹੋ ਕੇ ਇਹਨਾਂ ਕੰਮਾਂ ਤੇ ਰੋਕ ਪਾਉਣ, ਠੱਲ੍ਹ ਲਾਉਣ, ਨਹੀਂ ਤੇ ਬਹੁਤ ਆਉਣ ਵਾਲੇ ਟਾਈਮ ਲਈ ਮੁਸੀਬਤ ਖੜ੍ਹੀ ਹੋ ਜਾਣੀ। ਪਲੀਜ਼ ਕੋਈ ਇਹਦਾ ਪੱਕੇ ਪੈਰੀਂ ਸੋਲਿਊਸ਼ਨ ਕੱਢੋ। ਇੰਨੀਆਂ ਬੇਨਤੀਆਂ ਸੀ। ਇਹ ਗੱਲਾਂ ਸੋਚ ਕੇ, ਆਉਣ ਵਾਲੇ ਟਾਈਮ ਦਾ ਸੋਚ ਕੇ, ਜਿਹੜਾ ਆਪਦੀ ਸਿੱਖੀ ਨੂੰ, ਆਪਦੇ ਲੋਕਾਂ ਨੂੰ ਪਿਆਰ ਕਰਦਾ, ਉਹਨੂੰ ਤਾਂ ਫਿਰ ਇਹ ਚੀਜ਼ਾਂ ਸੋਚ ਕੇ ਅੱਗ ਲੱਗਦੀ ਅੰਦਰ। ਤੇ ਇਹ ਚੀਜ਼ਾਂ ਤੇ ਕੋਈ ਠੱਲ੍ਹ ਪੈਣੀ ਚਾਹੀਦੀ ਹੈ। ਇੰਨੀਆਂ ਬੇਨਤੀਆਂ ਸੀ ਭਰਾਵੋ, ਸਾਡਾ ਸਾਥ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਵੀ ਵੱਧ ਤੋਂ ਵੱਧ ਵੀਡੀਓ ਬਣਾ ਕੇ ਗੌਰਮੈਂਟ ਨੂੰ ਟੈਗ ਕਰਕੇ ਤੇ ਉਹਨਾਂ ਤੋਂ ਇਹ ਡਿਮਾਂਡ ਕਰੋ ਕਿ ਇੱਦਾਂ ਦੇ ਰੂਲ ਬਣਾਓ ਜਾਂ ਕੁਝ ਵੀ ਇੱਦਾਂ ਦੀ ਗੱਲ ਕਰੋ ਜਿਹਦੇ ਨਾਲ ਆਪਣੇ ਦੋਵੇਂ ਧਰਮ ਪ੍ਰੋਟੈਕਟ ਰਹਿਣ ਤੇ ਆਪਣਾ ਕੋਈ ਨੁਕਸਾਨ ਨਾ ਹੋਵੇ ਤੇ ਕੋਈ ਤੀਜਾ ਆਪਣੀ ਗੱਲ ਫਾਇਦਾ ਨਾ ਲਵੇ। ਇੰਨੀਆਂ ਬੇਨਤੀਆਂ ਸੀ। Thank you, Sat Sri Akal.